ਹਾਂਜੀ ਅੱਜ ਨੌਰਕੇ ਕਰੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਦਾ ਹੈਗਾ ਆਖਰੀ ਦੇਹਨ ਤੇ ਸਵੇਰੇ ਸਵੇਰਿਆ ਕੇ ਪਹਿਲਾਂ ਆਪ ਗੁਰੂ ਸਾਹਿਬ ਜੀ ਅਗੇ ਸਿਰ ਝੁਕਾਇਆ ਹਲਵਾਈ ਦੀ ਟੀਮ ਵੱਲੋਂ ਚਾਹ ਪਾਣੀ ਲੱਗ ਕੇ ਪੂਰਾ ਤਿਆਰ ਸੀ ਤੇ ਆਪਣੇ ਯਾਰਾਂ ਦੋਸਤਾਂ ਤੋਂ ਹੋਈ ਸ਼ੁਰੂਆਤ ਲੋ ਜੀ ਆਪਣੇ ਯਾਰ ਦੋਸਤ ਸਭ ਤੋਂ ਪਹਿਲਾਂ ਪਹੁੰਚੇ ਇਹਨਾਂ ਦਾ ਕੀਤਾ ਸਵਾਗਤ ਨੂਰ ਦੀਆਂ ਸੇਲੀਆਂ ਤਾਂ ਤਿਆਰ ਹੋ ਕੇ ਆ ਗਈਆਂ ਪਰ ਨੂਰ ਹਜੇਕਰ ਤਿਆਰ ਨਹੀਂ ਹੋਈ ਫਿਰ ਨੂਰ ਦੇ ਡੇੜੀ ਤੇ ਸਜਾਈ ਦਸਤਾਰ ਫਿਰ ਆਪਣੇ ਮੂਵੀ ਵਾਲੇ ਵੀਰ ਵੀ ਪਹੁੰਚ ਚੁੱਕੇ ਸੀ ਆਉਂਦੇ ਸਾਰੀ ਇਹਨਾਂ ਨੇ ਖੇਚ ਦਿੱ ਤਿਆਰੀ ਫਿਰ ਨਾਲ ਦੀ ਨਾਲ ਪੈਣ ਦੀ ਸੰਗਤ ਆਉਣੀ ਹੋ ਗਈ ਸ਼ੁਰੂ ਜਿੰ ਉਸ ਤੋਂ ਬਾਅਦ ਮੱਥਾ ਟੇਕ ਕੇ 2 ਘੰਟੇ ਆਰਾਮਦਾਰੀ ਨਾਲ ਕੀਰਤਨ ਦਾ ਆਨੰਦ ਮਾਣਿਆ। ਲੋ ਜੀ ਫਿਰ ਨਾਲ ਲੱਗਦੇ ਨੂਰ ਨੇ ਵੀ ਪਲੇਟ ਚੱਕ ਲਈ ਨਾਲ ਹੀ ਆਪਣੀ ਜਸਪ੍ਰੀਤ ਭੈਣ ਤੇ ਗੁਰੀਵੀਰ ਵੀ ਪਹੁੰਚ ਚੁੱਕੇ ਸੀ। ਸਾਰੀ ਫੈਮਿਲੀ ਨਾਲ ਮਿਲਾਂ ਕੇ ਫਿਰ ਵੀਰ ਉਹਨਾਂ ਨੂੰ ਸ਼ਿਕਾਇਤ ਚਾਹ ਪਾਣੀ ਤੇ ਗੱਲਾਂ ਬਾਤਾਂ ਕੀਤੀਆਂ। ਫਿਰ ਹੌਲੀ-ਹੌਲੀ ਕਰਕੇ ਇਕੱਠ ਬਦਲ ਲੱਗ ਗਿਆ ਸਾਡੀਆਂ ਚਾਚੀਆਂ, ਤਾਈਆਂ, ਮਾਸੀਆਂ, ਭੈਣਾਂ, ਭਾਬੀਆਂ ਪਹੁੰਚ ਕੇ ਪਕੌੜੇ ਛਕਣ ਲੱਗ ਪਈਆਂ ਤੇ ਨਾਲ ਹੀ ਨੂਰ ਦੀ ਸਹੇਲੀਆਂ ਨਾਲ ਪਕੌੜਿਆਂ ਪਿੱਛੇ ਹੋ ਗਈ ਲੜਾਈ। ਜਦੋਂ ਮੈਂ ਕੈਮਰਾ ਔਨ ਕੀਤਾ ਨੂਰ ਨਾਲ ਹੀ ਹੱਸਣ ਲੱਗ ਪਈ ਕਹਿੰਦੀ ਤੇ ਨਾਲ ਹੀ ਆਪਣਾ ਪਹੁੰਚ ਗਿਆ ਵੱਡਾ ਪ੍ਰਾਪਾਈ ਸੁਖਜਿੰਦਰ ਸਿੰਘ ਲੋਪੋ ਸ਼ੌਂਕੀ ਸਰਦਾਰ ਨਾਮ ਤੋਂ ਬਾਈ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਹੈ ਤੇ ਬਾਈ ਕੋੜੇ ਰੱਖਣ ਦਾ ਬਹੁਸ਼ਕੀਨ ਆ ਨਾਲ ਬਾਈ ਪ੍ਰੀਤਣੀ ਪਹੁੰਚੀ ਸੀ ਤੇ ਨਾਲ ਹੀ ਆਪਣੀ ਮੀਨੂ ਪੈਣ ਵੀ ਪਹੁੰਚ ਚੁੱਕੀ ਸੀ ਗਾਇ ਸਵੇਰੇ ਦੇ ਨਾਮ ਤੇ ਡਾਇਲੋਗ ਬਹੁਤ ਮਸ਼ਹੂਰ ਹੋਇਆ ਸੀ ਪੈਣ ਦਾ ਤੁਸੀਂ ਸਾਰੇ ਪੈਣ ਨੂੰ ਜਾਣਦੇ ਹੋ ਸਾਡੇ ਲਈ ਸਾਰੇ ਸਤਕਾਰਯੋਗ ਸੀ ਪਰ ਜਿਹੜੀ ਰੂਹ ਸਾਡੇ ਕੋਲੇ ਹੁਣ ਪਹੁੰਚੀ ਆ ਉਹ ਸੱਚੀ ਬਹੁਤ ਸਤਕਾਰਯੋਗਾ ਬਾਈ ਪਾਲ ਕਰੋੜ ਜੀ ਨੂੰ ਤੁਸੀਂ ਸਾਰੇ ਜਾਣਦੇ ਹੋ ਜਿਹੜੇ ਦਰਿੰਦੇ ਲੋਕ ਮੰਦ ਬੁੱਧੀ ਲੋਕਾਂ ਨੂੰ ਬੇਸਹਾਰਾ ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਗੁਲਾਮ ਰੱਖ ਕੇ ਉਹਨਾਂ ਤੋਂ ਕੰਮ ਕਰ ਕਾਨੂੰਨਾਂ ਦੇ ਦਰਿੰਦਿਆਂ ਦੇ ਕਰੋ ਛੜਾ ਕੇ ਆਪਣੀ ਸੰਸਥਾ ਦੇ ਵਿੱਚ ਲਿਆ ਕੇ ਉਹਨਾਂ ਦੀ ਸੇਵਾ ਕਰਦੇ ਆ ਤੇ ਉਹਨਾਂ ਦਰਿੰਦਿਆਂ ਕੋਲ ਉਹਨਾਂ ਦਾ ਬਣਦਾ ਹੱਕ ਵੀ ਦਿਵਾਉਂਦੇ ਆ ਬਾਈ ਹੁਣ ਸਾਡੇ ਪਿੰਲੇ ਸੱਦੇ ਤੇ ਸਾਡੇ ਪਿੰਡ ਪਹੁੰਚੇ ਵੀਰੇ ਦਾ ਬਹੁਤ ਬਹੁਤ ਧੰਨਵਾਦ ਸਾਡੇ ਸਾਰੇ ਪਰਿਵਾਰ ਵੱਲੋਂ ਸਾਡੇ ਪਿੰਡ ਦੇ ਬਹੁਤ ਐਸੇ ਪਿੰਨ ਭਰਾ ਸੀਗੇ ਜਿਹੜੇ ਵੀਰੇ ਨੂੰ ਵੇਖ ਕੇ ਆਉਂਦੇ ਸਾਰੇ ਰੋਪੇ ਕਹਿੰਦੇ ਵੀਰੇ ਤੁਸੀਂ ਬਹੁਤ ਸੋਹਣਾ ਕੰਮ ਕਰਦੇ ਆ ਤੁਹਾਡੇ ਵਰਗਾ ਕੰਮ ਕੋਈ ਵੀ ਨਹੀਂ ਕਰ ਸਕਦਾ ਪ੍ਰਮਾਤਮਾ ਵੀ ਵੀਰ ਨੂੰ ਚੜ੍ਹਦੀ ਕਲਾ 'ਚ ਰੱਖੇ ਫਿਰ ਸਾਡੇ ਪਿੰਡ 'ਚ ਕਬੱਡੀ ਜਗਤ ਦਾ ਚਮਕਦਾ ਸਤਾਰਾ ਬਾਈ ਬੱਬੂ ਪਿੰਡਰ ਵੀ ਪਹੁੰਚਿਆ ਬਾਈ ਦਾ ਬਹੁ ਰਾਵਾ ਬਾਈ ਬੱਬੂ ਪਿੰਡ ਰ ਫਿਰ ਮਿੰਨੀ ਮਿੰਨੀ ਕੀਰਤਨ ਦੀ ਆਵਾਜ਼ ਮੇਰੇ ਕੰਨਾਂ ਚ ਪੈ ਰਹੀ ਸੀ ਤੇ ਬਹੁਤ ਸਕੂਨ ਮਿਲ ਰਿਹਾ ਸੀ ਫਿਰ ਪਹੁੰਚੇ ਸਾਡੇ ਪਿੰਡ ਦੇ ਸਤਿਕਾਰਯੋਗ ਪ੍ਰਾਇਮਰੀ ਸਕੂਲ ਦੇ ਟੀਚਰ ਜਿਨ੍ਹਾਂ ਨੇ ਸਾਨੂੰ ਪੜਾਇਆ ਤੇ ਜਿਨ੍ਹਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ ਹੌਲੀ ਹੌਲੀ ਕਰਕੇ ਪੰਡਾਲ ਦੇ ਵਿੱਚ ਸੰਗਤ ਸਜਣੀ ਹੋ ਗਈ ਸ਼ੁਰੂ ਤੇ ਚੱਲਦੇ ਕੀਰਤਨ ਦੇ ਵਿੱਚ ਬਾਈ ਪਾਲ ਖਰੋੜ ਜੀ ਨੇ ਕੀਤਾ ਰਾਗੀ ਸਿੰਘਾਂ ਤੇ ਪਾਠੀ ਸਿੰਘਾਂ ਦਾ ਸਤਿਕਾਰ ਸਾਡੀ ਬਹੁਤ ਰੀਝ ਸੀ ਵੀ ਜਿਹੜੇ ਸਾਡੇ ਪਾਠੀ ਸਿੰਘਾਂ ਤੇ ਰਾਗੀ ਸਿੰਘਾਂ ਉਹਨਾਂ ਦਾ ਸਤਿਕਾਰ ਬਾਈ ਪਾਲ ਖਰੋੜ ਜੀ ਦੇ ਹੱਥੋਂ ਕਰਾਇਆ ਜਾਵੇ ਕਿਉਂਕਿ ਬਾਈ ਪਾਲ ਖਰੋੜ ਜੀ ਦੀ ਸੇਵਾ ਹੈ ਜਿਹੜੀ ਉਹ ਇਹੜੇ ਇਨਸਾਨ ਦੀ ਸੇਵਾ ਨੂੰ ਦੇਖ ਕੇ ਇਨਸਾਨ ਦਾ ਰੋਣ ਨਿਕਲ ਜੈ ਨਾ ਬਾਈ ਉਹ ਇਨਸਾਨ ਸੱਚੀ ਪ੍ਰਮਾਤਮਾ ਨੇ ਭੇਜਿਆ ਹੁੰਦਾ ਤੇ ਬਾਈ ਪਾਲ ਕਰੋੜ ਜੀ ਨੂੰ ਸੱਚੀ ਪ੍ਰਮਾਤਮਾ ਨੇ ਭੇਜਿਆ ਵਾ ਫਿਰ ਪਹੁੰਚੇ ਸਾਡੇ ਵੱਡੇ ਵੀਰ ਸੁਖਵਿੰਦਰ ਸਿੰਘ ਪੀਪੀ ਵੀਰ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ ਕਹਿੰਦੇ ਨੂਰ ਦਾ ਘਰ ਦੇਖਣਾ ਉਸ ਤੋਂ ਬਾਅਦ ਵੀਰ ਜੀ ਨੇ ਘਰ ਦੇ ਕੇ ਬਹੁਤ ਦਵਾਵਾਂ ਦਿੱਤੀਆਂ ਬਹੁਤ ਮਾਨ ਖੁਸ਼ ਹੋਇਆ ਫਿਰ ਆਪਣੇ ਵੀਰ ਪਹੁੰਚੇ ਬਾਬਾ ਰਤਨਦੇਵ ਸੇਵਾ ਸੁਸਾਇਟੀ ਪਿੰਡ ਮਰਹਾਣਾ ਜ਼ਿਲ੍ਹਾ ਤਰਨਤਾਰਨ ਤੋਂ ਵੀਰੋਣੇ ਵੀ ਬਾਈ ਪਾਲ ਕਰੋੜ ਨੂੰ ਬਹੁਤ ਸੇਵਾ ਕਰਦੇ ਵੀਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚ ਜਾਂਦੇ ਫਿਰ ਪਹੁੰਚੇ ਭਾਈ ਗਵਿੰਦਾ ਸਰਦਾਰ ਤੇ ਉਹਨਾਂ ਦੀ ਪੂਰੀ 10-10 ਲੱਖ ਰੁਪਇਆ ਚੱਕੀ ਵਰਦੀਆਂ ਬਾਈ ਉਹਨਾਂ ਦਾ ਐਡਵਰਟਾਈਜ਼ਮੈਂਟ ਕਰਾਉਣ ਲਈ ਪਰ ਵੀਰੇ ਹੁਣੇ ਆਪਣੇ ਭਰਾਵਾ ਬਾਈ ਉਹਨੇ ਆਪਣੇ ਪਹਿਲੇ ਸੱਦੇ ਤੇ ਪਹੁੰਚੇ ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਫਿਰ ਵੀਰੇ ਉਹਨਾਂ ਦੀ ਕੀਤੀ ਸੇਵਾ ਫਿਰ ਮਹਾਰਾਜ ਦੀ ਸਵਾਰੀ ਜਾਂਦੇ ਸਮੇਂ ਸਾਰੇ ਸੰਗਤ ਨੇ ਸਿਰ ਝੁਕਾ ਕੇ ਮੱਥਾ ਟੇਕਿਆ ਤੇ ਅਰਦਾਸ ਕੀਤੀ ਪ੍ਰਮਾਤਮਾ ਜਲਦੀ ਫਿਰ ਤੋਂ ਸਾਡੇ ਘਰ ਦੇ ਵਿੱਚ ਚਰਨ ਪਾਉਣ ਫਿਰ ਬਾਈ ਪਾਲ ਖਰੋੜ ਜੀ ਨੇ ਜਾਂਦੇ ਟਾਈਮ ਨੂਰ ਦੇ ਭਰਾ ਨੂੰ ਲੋਹੜੀ ਦਾ ਸ਼ਗਨ ਦਿੱਤਾ ਕਿਉਂਕਿ ਨੂਰ ਦੇ ਭਰਾ ਦੀ ਸੀਗੀ ਲੋਹੜੀ ਤੇ ਸਾਰੇ ਸੰਗਤ ਨੂੰ ਫਤਿਹ ਬਲਾ ਕੇ ਉੱਥੋਂ ਚਲੇ ਗਏ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਪਹੁੰਚੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਲਾਸਟ ਦੇ ਗੁਰੀ ਵੀਰੇ ਨਾਲ ਜਸਪ੍ਰੀਤ ਭੈਣ ਨਾਲ ਮੀਨੂ ਭੈਣ ਨਾਲ ਤੇ ਗਵਿੰਦੇ ਸਰਦਾਰ ਦੀ ਪੂਰੀ ਟੀਮ ਤੇ ਮੇਰੀ ਸਾਰੀ ਫੈਮਿਲੀ ਨਾਲ ਗੱਲਾਂ-ਵਾਟਾਂ ਮਾਰੀਆਂ ਉਸ ਤੋਂ ਬਾਅਦ ਬਹੁਤ سارے ਭੈਣ-ਭਰਾਵਾਂ ਨਾਲ ਫੋਟੋਆਂ ਖਿਚਾਈਆਂ ਤੇ ਫਿਰ ਗਵਿੰਦੇ ਵੀਰ ਹੁਣੇ ਕਹਿੰਦੇ ਅਸੀਂ ਨੂਰ ਦਾ ਘਰ ਦੇਖਣਾ ਉਹਨਾਂ ਵੀਰਾਂ ਨੂੰ ਸਾਰਾ ਨੂਰ ਦਾ ਘਰ ਦਿਖਾਇਆ ਤੇ ਬਹੁਤ ਦਵਾਵਾਂ ਦਿੱਤੀਆਂ ਕਹਿੰਦੇ ਵੀਰੇ ਤੁਸੀਂ ਬਹੁਤ ਚੰਗਾ ਕੀਤਾ ਮੈਂ ਕਿਹਾ ਵੀਰੇ ਮੈਂ ਕੁਝ ਨਹੀਂ ਕਰਨ ਵਾਲਾ ਸਭ ਕੁਝ ਪ੍ਰਮਾਤਮਾ ਨੇ ਕੀਤਾ ਮੈਂ ਤਾਂ ਇਨਸਾਨ ਮੇਰੀ ਤਾਂ ਡਿਊਟੀ ਲਈ ਪ੍ਰਮਾਤਮਾ ਨੇ ਜਿੰਨੀ ਕੁ ਮੇਰੀ ਡਿਊਟੀ ਲਈ ਮੈਂ ਨਿਭਾਈ ਜਾਣਾ ਵਾ ਤੇ ਵੀਰ ਹੁਣ ਜਿੰਨੇ ਵੀ ਇੱਥੇ ਪਹੁੰਚੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਗਵਿੰਦੇ ਵੀਰ ਹੁਣਾਂ ਨੇ ਮੇਰਾ ਘਰ ਵੀ ਦੇਖਿਆ ਬਹੁਤ ਦਵਾ ਚਾਹ ਤੇ ਸਿੱਧੂ ਮੂਸੇਵਾਲੇ ਦੇ ਸਟੈਚੂ ਨੂੰ ਦੇਖ ਕੇ ਬਹੁਤ ਭਾਵਕ ਹੋਏ ਉਸ ਤੋਂ ਬਾਅਦ ਵੀਰੇ ਉਹਨਾਂ ਨੇ ਅੱਗੇ ਜਾਣਾ ਸੀ ਪ੍ਰੋਮੋਸ਼ਨ ਵਾਸਤੇ ਫਿਰ ਵੀਰੇ ਉਹਨਾਂ ਨੂੰ ਕਿਹਾ ਅਲਵਿਦਾ ਤੇ ਥੈਂਕ ਯੂ ਸੋ ਮੱਚ ਜਿੰਨੇ ਵੀ ਰਿਸ਼ਤੇਦਾਰ ਭੈਣ ਭਰਾ ਪਿੰਡ ਵਾਸੀ ਪਹੁੰਚੇ ਸਾਰਿਆਂ ਦਾ ਬਹੁਤ-ਬਹੁਤ ਤਹਿ ਦਿਲੋਂ ਧੰਨਵਾਦ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਥੈਂਕ ਯੂ ਸੋ ਮੱਚ ਜਿੰਨਾ ਭੈਣ ਭਰਾਵਾਂ ਨੇ ਵਲੌਗ ਦੇਖਿਆ ਤੇ ਜਲਦੀ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ ਥੈਂਕ ਯੂ ਸੋ ਮੱਚ